ਕਿੰਨਾ ਚਿਰ ਹੋ ਗਿਆ ਭੀਖ ਮੰਗਦੇ ਨੂੰ ਇੱਥੇ? ਕਿੰਨਾ ਚਿਰ ਹੈ?
ਸਾਲ ਹੋ ਗਏ। ਪੰਦਰਾਂ ਸਾਲ।
ਇੱਥੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ?
ਬਸ।
ਕਿੰਨਾ ਕੁ ਪੈਸਾ ਕਿੰਨਾ ਕੁ ਪੈਸਾ ਜੋੜਿਆ ਹੁਣ ਤੱਕ?
ਦੁਕਾਨਾਂ ਬੰਦ। ਹੈ?
ਪੈਸੇ ਕਿੰਨੇ ਕੁ ਜੋੜੇ?
ਸਵੇਰੇ ਜੋੜਨਾ ਫਿਰ।
ਤੇ ਫੌਜ ਫੌਜ ਚ ਕਿੰਨਾ ਚਿਰ ਲਾਇਆ ਜੀ?
ਹੈ, ਛੱਬੀ ਸਾਲ ਨੌਕਰੀ ਕੀਤੀ, ਕਾਗਜ਼ ਪੜ੍ਹ ਲਓ।
ਤੇ ਪੈਨਸ਼ਨ ਆਇਆ ਕਿ ਨਹੀਂ?
ਹੈਂ?
ਪੈਨਸ਼ਨ ਮਿਲਦੀ ਆ?
ਪੈਨਸ਼ਨ ਹੁਣ ਮਿਲੂ ਆ ਗਿਆ ਕਾਗਜ਼।
ਭਾਜੀ, ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਰੇਲਵੇ ਸਟੇਸ਼ਨ ਤੇ?
ਇਹਨਾਂ ਨੂੰ ਘੱਟੋ ਘੱਟ ਤੇ ਵੀਹ ਪੱਚੀ ਸਾਲ ਹੋ ਗਏ।
ਹਾਂ, ਪੰਦਰਾਂ ਸਾਲ ਦੀ। ਭਗਵਾਨ ਸਿੰਘ ਜੋ ਹੈ ਨਾ।
ਵੀਹ ਪੱਚੀ ਸਾਲ ਇੱਥੇ ਭੀਖ ਹੀ ਮੰਗੀ ਜਾਂਦੇ।
ਭਗਵਾਨ ਸਿੰਘ ਚੱਲਿਆ ਨਹੀਂ।
ਇਹਨਾਂ ਦਾ ਕਾਰੋਬਾਰ ਹੋਇਆ ਫੇ।
ਇਹ ਲ- ਇਹ ਲੋਕਾਂ ਨੂੰ ਵੇਚ ਕੇ ਦੱਸਦੇ ਆ ਵੀ ਮੈਂ ਮੈਂ ਭੀਖ ਮੰਗਦਾ ਇੱਥੇ ਤੇ ਮੈਂ ਤੁਸੀਂ ਕੌਣ?
ਕਾਗਜ਼ ਪੜ੍ਹ ਲਓ। ਨਹੀਂ।
ਮੈਂ
ਅੱਛਾ, ਟੌਰ ਨਾਲ।
ਕਾਗਜ਼ ਝੂਠੇ ਹੋਣ ਤੇ ਮੇਰੇ ਪੰਜ ਛਿੱਤਰ।
ਇਹ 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 ਵੀ- ਇਹ ਵੀਰ ਨਾ ਇਹ ਬ- ਬੜੇ ਟੌਰ ਨਾਲ ਦੱਸਦਾ, ਇਹ ਕਹਿੰਦਾ ਮੈਨੂੰ ਪੰਦਰਾਂ ਸਾਲ ਹੋ ਗਏ ਇੱਥੇ ਭੀਖ ਮੰਗਦੇ ਨੂੰ, ਜਿੱਦਾਂ ਇਹ ਬੜਾ ਵੱਡਾ ਕਾਰੋਬਾਰ ਕਰਨ ਡਿਆ।
ਕਾਗਜ਼ ਦੇਖ ਲਓ।
ਹਨਾ?
ਮੇਰੇ ਛਿੱਤਰ ਮਾਰੇ ਹੋ ਜੀ ਪਹਿਲੇ।
ਅਸੀਂ ਕੋ ਮਾਰੇ ਛਿੱਤਰ?
ਕਾਗਜ਼ ਦੇਖ ਲਓ।
ਡੇਲੀ ਡੇਲੀ ਇਹਨੇ ਅਧੀਆ ਪੀਣਾ ਕਿ ਬੋਤਲ?
ਨਹੀਂ।
ਹਾਂ।
ਮੇਰੀ ਅਧੀਆ ਪਈ ਸਾਹਿਬ ਨੰਬਰ।
ਅਧੀਆ ਅਧੀਆ ਪੀਂਦਾ ਰੋਜ਼, ਸ਼ਾਬਾਸ਼ ਸ਼ਾਬਾਸ਼।
ਨਹੀਂ।
ਲੱਗੇ- ਲੱਗੇ ਰਹੇ, ਲੱਗੇ।
ਅੱਜ ਬੋਤਲ ਪੀਤੀ।
ਅੱਜ ਬੋਤਲ ਆ, ਗੁੱਡ ਗੁੱਡ।
ਪੈਸੇ ਜ਼ਿਆਦਾ ਬਣ ਗਏ ਹੋਣੇ ਆ।
ਨਹੀਂ, ਭੀਖ ਮੰਗੀ, ਪੈਸੇ ਜ਼ਿਆਦਾ ਬਣ ਗਏ, ਦੁਕਾਨਾਂ ਮੰਦਰ ਤੇ।
ਤੇ ਦੁਕਾਨ ਵਾਲੇ ਨੂੰ ਕਿਉਂ ਗਾਲਾਂ ਕੱਢਣ ਡਿਆ? ਉਹਨੇ ਤੇਰੇ ਕੋਲ ਕੀ ਮੰਗਿਆ?
ਇਹਨੂੰ ਕਹਿੰਦੇ ਦਸ ਰੁਪਏ ਨਹੀਂ ਹੈਗੇ ਮੈਂ।
ਨਹੀਂ, ਉਹ ਤੇਰੇ ਕੋਲ ਉਹਨੂੰ ਕਿਉਂ ਗਾਲਾਂ ਕੱਢ ਰਿਹਾ ਦੁਕਾਨ ਵਾਲੇ ਨੂੰ?
ਨਹੀਂ।
ਉਹਨੇ ਉਹ ਤੇਰੇ ਕੋਲ ਵੀਹ ਰੁਪਏ ਮੰਗ ਲਏ ਉਹਨੇ ਰੋਟੀ ਤੂੰ ਮੰਗਣ ਡਿਆ, ਤੇਰੇ ਕੋਲ ਰੋਟੀ ਖਾਧੀ ਤੂੰ, ਉਹਦੇ ਕੋਲ ਤੇਰੇ ਕੋਲ ਉਹਨੇ ਵੀਹ ਰੁਪਏ ਮੰਗ ਲਏ ਤੇਰੇ ਕੋਲ।
ਨਹੀਂ, ਹੱਥ ਵਾਲੇ ਅੱਧੀਆਂ ਰੱਖ ਲਈ। ਕਿੰਨਾ? ਰੋਟੀ ਆ ਬੰਦੀ।
ਨਹੀਂ ਤੇ ਤੇਰੇ ਕੋਲ ਵੀਹ ਰੁਪਏ ਮੰਗੇ, ਉਹਨੂੰ ਗਾਲਾਂ ਕੱਢਣ ਡਿਆ ਤੂੰ ਉਹਨੂੰ ਕੀ ਕਹੀ ਜਾ ਕੇ?
ਰੋਟੀ ਆ ਬੰਦੀ।
ਤੂੰ ਕਹਿਣਾ ਵੀ ਉਹਨੂੰ ਗਾਲਾਂ ਕੱਢਣ।
ਵੀਹ ਰੁਪਏ ਚਾਹੀਦੇ, ਅੱਧੀ ਰੱਖ ਲਈ।
ਨਹੀਂ, ਉਹਨੂੰ ਕੀ ਕਹੀ ਦੱਸ ਭਲਾ ਜਾ ਕੇ ਉਹਨੂੰ।
ਮੈਂ ਕਿਹਾ ਵੀਹ ਰੁਪਏ ਅੱਧੀ ਰੋਟੀ ਦੇ
ਲੈ ਦੱਸ, ਹੈ ਗੱਲ ਗੱਲ ਵਾਲੀ?
ਪੂਰਾ ਰੱਜਿਆ ਪਿਆ ਜਨਾਬ ਇਹ।
ਉਹ ਆਂਦਾ ਵੀ ਉਹ ਦੁਕਾਨ ਵਾਲੇ ਮੇਰੇ ਕੋਲ ਵੀਹ ਰੁਪਏ ਮੰਗ ਲਏ ਤੇ ਉਹਨੂੰ ਜਾ ਕੇ ਤੁਸੀਂ ਛਿੱਤਰ ਮਾਰੋ, ਉਹ ਇਹੋ ਜਿਹੀ ਗਾਲਾਂ ਕੱਢਦੇ ਤੁਹਾਨੂੰ ਦੱਸ ਵੀ ਨਹੀਂ ਸਕਦੇ ਅਸੀਂ ਵੀ ਇਹੋ ਜਿਹੀ ਗੱਲਾਂ ਕੱਢਣੇ ਵੀ ਉਹਨੂੰ ਇਦਾਂ ਉਹ ਆਓ ਵਾੜ ਦੋ, ਜਾਊ ਕਰ ਦੋ।
ਨਾ ਨਾ ਕੀ ਤੇਰਾ?
ਸਤਨਾਮ ਸਿੰਘ, ਕਾਗਜ਼ ਦੇਖ ਲਓ।
ਸਤਨਾਮ ਸਿੰਘ।
ਸਿੰਘ ਤੇਰਾ ਨਾਮ?
ਸਤਨਾਮ ਸਿੰਘ।
ਨਹੀਂ, ਆਰਮੀ ਚੋਂ ਰਿਟਾਇਰ ਆ?
ਹਾਂ, ਕਾਗਜ਼ ਦੇਖ ਲਓ।
ਨਹੀਂ, ਕਾਗਜ਼ ਨਹੀਂ ਦੇਖਣੇ, ਤੂੰ ਉਹਦਾ ਬੋਲ ਕੇ ਦੱਸ ਕਿਹੜੀ ਯੂਨਿਟ 'ਚ ਰਿਹਾ ਆਰਮੀ 'ਚ? ਆਰਮੀ ਦੇ
ਆਰਮੀ ਨੰਬਰ ਲਿਖੋ, ਤਿਰਾਸੀ ਚੌਵੀ।
ਹਾਂ।
ਤਿਰਾਸੀ ਚੌਵੀ ਚਾਰ ਸੌ ਪੂਰਾ ਹੈਡ ਕਰਨਾ।
ਹੈਡ ਕਾਂਸਟੇਬਲ ਰਿਟਾਇਰ ਆ?
ਤੇ ਕਿੱਥੇ ਕਿੱਥੇ ਰਿਹਾ?
ਸੀਡੀ ਹੈ?
ਕਿੱਥੇ ਕਿੱਥੇ ਰਿਹਾ ਆਰਮੀ ਦੇ ਡਿਊਟੀ ਕੀਤੀ ਹੈ?
ਮੈਂ ਆਗਰਾ ਰਿਹਾ, ਮਥੁਰਾ ਰਿਹਾ, ਪੂਨਾ ਰਿਹਾ, ਸ੍ਰੀਨਗਰ ਰਿਹਾ, ਸਭ ਰਿਹਾ।
ਸ੍ਰੀਨਗਰ ਤੈਨੂੰ ਕਿਤੇ ਢਾਇਆ ਨਹੀਂ ਭੈਣ ਇੱਥੇ ਆ ਗਿਆ ਤੂੰ?
ਹੈਂ? ਹੈ?
ਇੱਥੇ ਆ ਗਿਆ, ਸ੍ਰੀਨਗਰ ਫਸ ਗਏ ਤੂੰ।
ਕੌਣ?
ਤੂੰ ਇੱਥੇ ਕੰਮ ਕਰਦਾ, ਡਿਊਟੀ ਕਰਦਾ।
ਆਰਮੀ ਕਾਗਜ਼ ਪੜ੍ਹ ਲਓ।
ਨਹੀਂ, ਆ ਆ ਆ ਫਿਰ ਕਾ- ਇਹ ਇਹ ਕਾਰੋਬਾਰ ਕਿੰਨਾ ਚਿਰ ਹੋ ਗਿਆ ਭੀਖ ਭੀਖ ਮੰਗਣ ਦਾ?
ਇਹ ਕਾਗਜ਼ ਨਹੀਂ ਪੜ੍ਹ ਸਕਦੇ, ਹਿੰਦੀ ਚ ਲਿਖੋ। ਇਹ ਪੰਦਰਾਂ ਸਾਲ ਦਾ ਭੀਖ ਮੰਗ ਰਿਹਾ।
ਪੰਦਰਾਂ ਸਾਲ। ਨਹੀਂ, ਇਹ ਕਿੱਥੋਂ ਸਿੱਖਿਆ, ਕਿੱਥੋਂ? ਗੁਰੂ ਕੌਣ ਆਪਣੇ?
ਅੰਮ੍ਰਿਤਸਰ ਤੋਂ।
ਅੱਛਾ, ਇੱਥੇ ਆ ਕੇ ਸਿੱਖਿਆ?
ਗੁਰੂ ਕਹਿਣ ਨੂੰ ਆਉਂਦਾ।
ਆਪੇ ਆਪੇ ਸਿੱਖਿਆ ਸਾਰਾ?
ਮੈਂ ਦੇਖਿਆ ਭੈਣ ਦੇ ਇੱਥੇ ਦਾਰੂ।
ਕਿਆ ਬਾਤ ਆ।
ਪਰ ਇੱਕ- ਇੱਕ ਗੱਲ ਤੂੰ ਜਿਹੜੀ ਸਾਨੂੰ ਅੱਜ ਦੱਸਤੀ ਹੈ ਨਾ, ਸਾਨੂੰ ਬੜੀ ਚੁਭਣ ਡਈ ਉਹ ਜਿਹੜਾ ਤੂੰ ਨਾਂ ਦੇ ਮਗਰ ਸਿੰਘ ਲਾ ਲਿਆ ਅੱਜ, ਜੇ ਦੁਬਾਰਾ ਸਾਨੂੰ ਤੈਨੂੰ ਮੈਂ ਦੱਸਦਾ, ਤੈਨੂੰ ਮੈਂ ਤੈਨੂੰ ਦੱਸਦਾ ਤੈਨੂੰ।
ਕਾਗਜ਼ ਪੜ੍ਹ ਲਓ। ਸਰਦਾਰ ਸਾਹਿਬ।
ਜਨਾਬ, ਹੈ ਕਿੱਥੋਂ ਦਾ ਇਹ?
ਜੇ ਤੂੰ ਮੇਰੀ ਗੱਲ ਸੁਣ, ਇਹ ਦੂਜੀ ਦੇ ਕਹਿੰਦੇ ਮੇਰੇ ਨਾਮ ਮਗਰ ਸਿੰਘ ਲਾ ਦੇ। ਮੇਰੀ ਸੁਣ ਗੱਲ, ਜੇ ਤੂੰ ਕਿਸੇ ਨੂੰ ਹੋਰ ਸਾਡੇ ਹੁੰਦੇ ਦੱਸਦਾ ਵੀ ਮੇਰੇ ਨਾਮ ਮਗਰ ਸਿੰਘ ਲਾਦਾ ਵਾ, ਅਸੀਂ ਤੈਨੂੰ ਇਹ ਕੁੱਟ ਕੁੱਟ ਵੀ ਹੋਣਾ ਤੈਂ ਕਹੀ ਕਿਸੇ ਨੂੰ ਸਿੰਘ ਮੇਰੇ ਸਾਡੇ ਹੁੰਦੇ ਕਿਸੇ ਨੂੰ।
ਸਗਾ ਮਾਮਾ ਮੇਰਾ।
ਹੁਣ ਕੀ ਦਿਖਾਉਣ ਲੱਗਾ?
ਪੇਵਰ ਸਰਦਾਰ ਹੈ।
ਉਹ ਕੀ ਕੀ
ਗਿੱਲਿਆ ਵੀ ਬੇਟਾ ਹੈ ਨਾ।
ਅਸੀਂ ਖੜੇ ਆ ਜੀ ਅੰਮ੍ਰਿਤਸਰ ਰੇਲਵੇ ਸਟੇਸ਼ਨ ਆਏ।
Amritsar railway station ਆ ਤੇ ਰਾਤ ਦੇ ਵੱਜੇ ਆ ਕੋਈ, ਕਿੰਨਾ ਟਾਈਮ ਹੋਇਆ ਜਨਾਬ?
ਸਾਢੇ
ਗਿਆਰਾਂ ਵੱਜ ਗਏ ਤੇ ਤੇਰਾਂ ਮਿੰਟ ਹੋਏ।
ਗਿਆਰਾਂ ਵੱਜ ਕੇ ਤੇਰਾਂ ਮਿੰਟ ਤੇ ਪੰਦਰਾਂ ਵੀਹ ਸਾਲ ਹੋ ਗਏ ਆ ਇਹ ਬੰਦੇ ਦਾ ਕਾਰੋਬਾਰ ਆ ਇੱਥੇ ਭੀਖ ਮੰਗਣ ਦਾ। ਤੇ ਆਰਮੀ ਚੋਂ ਕਹਿੰਦਾ ਮੈਂ ਰਿਟਾਇਰ ਆਇਆ ਪਹਿਲਾਂ ਹੌਲਦਾਰ।
ਕਾਗਜ਼ ਹੈਗੇ ਸਭ ਪੇਪਰ
ਅੱਛਾ, ਨਹੀਂ ਹੁਣ ਫੈਮਿਲੀ ਕਿੱਥੇ ਆਪਣੀ?
ਨਾ।
ਪਰਿਵਾਰ?
ਪਰਿਵਾਰ ਯੂਪੀ ਚ, ਮੇਰਠ ਜ਼ਿਲ੍ਹੇ 'ਚ।
ਤੇ ਉਹਨਾਂ ਨੂੰ ਫਿਰ ਪੈਸੇ ਪੈਸੇ ਕਿੱਦਾਂ ਭੇਜਦਾ ਫਿਰ?
ਹੈ?
ਪੈਸੇ ਬੈਂਕ ਰਾਹੀਂ ਭੇਜਦਾ?
ਨਹੀਂ, ਉਹਦਾ ਏਟੀਐਮ ਕਾਰਡ ਨਾਲ।
ਅੱਛਾ, ਏਟੀਐਮ ਕਾਰਡ ਦੇ ਨਾਲ ਇੱਥੋਂ ਕਮਾਈ ਕਰਕੇ ਕਾਰੋਬਾਰ ਚੱਲਦਾ ਵਧੀਆ ਨਾਲ।
ਪਹਿਲਾਂ ਕਾਗਜ਼ ਤੋਂ ਪਹਿਲੇ ਮੈਂ ਹਾਇਰ ਕਰ ਰਿਹਾ।
ਚੱਲ ਕੱਢ ਕਾਗਜ਼ ਦਿਖਾ।
ਜ਼ਮਾਨੇ ਦਾ ਪੜਿਆ ਮੈਂ ਮਹਾਰਾਜ।
ਕੱਢ ਕਾਗਜ਼, ਕੱਢ ਕਾਗਜ਼, ਕੱਢ ਦਿਖਾ।
ਆ ਫੜਾ ਤੋਂ ਦਿੱਤਾ ਮੈਂ ਗਿਰੀ।
ਨਹੀਂ, ਮੈਨੂੰ ਤੁਹਾਡੀ ਕੋਈ
ਆ ਗਿਰੀ ਖਾ, ਗਿਰੀ ਆ ਇਹ। ਉਹ ਬਦਾਮ ਦੀ ਗਿਰੀ ਖਾ ਲਾ, ਸਾਡੇ ਸ਼ਰਾਬ ਤੇ ਪੀ ਲੈਣਾ, ਇਹ ਗਿਰੀ ਖਾ ਲਾ।
ਇਹ ਸਾਡੇ ਏਐਸਆਈ ਸਾਹਿਬ ਨੇ ਜੀ, ਇਹਨਾਂ ਦੀ ਵੀ ਡਿਊਟੀ ਇੱਥੇ ਆ। ਏਐਸਆਈ ਗੁਰਪ੍ਰੀਤ ਸਿੰਘ ਗੁਰਸਿੱਖ ਬੰਦੇ ਨੇ ਤੇ ਇਹਨਾਂ ਦੀ ਵੀ ਡਿਊਟੀ ਇੱਥੇ ਆ। ਇਹਨੂੰ ਬੜਾ ਸਮਝਾਉਣ ਡਏ ਆ ਤੇ ਇਹ ਕਹਿੰਦਾ ਠੇਕੇ ਵਾਲੇ ਨੂੰ ਜਾ ਕੇ ਤੇ ਚਪੇੜਾਂ ਮਾਰੋ, ਉਹਨੇ ਮੇਰੇ ਕੋਲ ਪੈਸੇ ਜ਼ਿਆਦੇ ਲੈ ਲਏ ਅਧੀਏ ਦੇ।
ਜਾਨ ਸੇ ਮਾਰ ਦੋ।
ਕਿਹਨੂੰ ਠੇਕੇ ਕਿਹਨੂੰ?
ਕਾਗਜ਼ ਪੜ ਲਓ।
ਉਹਨੂੰ ਜਾਣ ਤੋਂ ਠੇਕੇ ਵਾਲੇ ਨੂੰ?
ਨਹੀਂ, ਉਹ ਭੈਣ ਦੇ ਲੋੜੇ ਮੈਂ।
ਉਹ ਟਰੋਲੇ ਨੂੰ।
ਆ ਆ, ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ।
ਨਹੀਂ, ਉਹਨੂੰ ਗੱਲ ਸੁਣੋ।
ਕਿਸੇ ਨੇ ਵੀ ਨਹੀਂ ਕੱਢਣੀ। ਗਾਲ ਕੱਢ ਕੇ ਮੁੱਕਰ ਜਾਂਦਾ ਉਸ ਵੇਲੇ।
ਮੇਰਾ ਕਾਗਜ਼ ਪੜ ਲਓ।
ਨਹੀਂ, ਭੀਖ ਕਿਹੜੇ ਤਰੀਕੇ ਨਾਲ ਮੰਗਦਾ, ਕੀ ਕਹਿਣਾ ਹੁੰਦਾ ਜਦੋਂ ਜਦੋਂ ਭੀਖ ਮੰਗਦਾ, ਕੀ ਕਹਿਣਾ ਅਗਲੇ ਨੂੰ?
ਮੈਂ ਕਿਹਾ ਦੇ ਜਾਓ ਮਹਾਰਾਜ ਦੇ ਨਾਮ ਦਾ।
ਅੱਛਾ, ਮਹਾਰਾਜ ਦੇ ਨਾਂ ਦਾ ਦੇ ਦਿਓ।
ਮੈਂ ਸ਼ੰਕਰ ਭਗਵਾਨ ਦਾ ਪੁਜਾਰੀ।
ਅੱਛਾ।
ਨਾਲੇ ਸ਼ੰਕਰ ਦਾ ਪੁਜਾਰੀ ਆ, ਨਾਲੇ ਤੂੰ ਕਹਿੰਦਾ ਮੇਰੇ ਨਾਮ ਮਗਰ ਸਿੰਘ ਲੱਗਦਾ।
ਮੈਂ ਸਾਰੇ ਸੁਣਦਾ ਲੋ, ਕਾਗਜ਼ ਪੜ ਲਓ।
ਜਾਂ ਫਿਰ ਸ਼ੰਕਰ ਦਾ ਪੁਜਾਰੀ ਬਣ ਤੇ ਜਾਂ ਫਿਰ ਸਿੰਘ ਬਣ।
ਤੇਰਾ ਨਾਂ ਕੀ ਹੈ? ਅਸਲੀ ਨਾਂ ਕੀ ਤੇਰਾ? ਇਹ ਹੋ ਗਿਆ ਜੀ, ਰੱਜਿਆ ਪਿਆ ਜੀ, ਰੱਜਿਆ।
ਨਹੀਂ, ਕਾਗਜ਼ ਦਿਖਾਓ।
ਆਈ ਆਈ ਕਾਗਜ਼।
ਇਹਨੇ ਆਪੇ ਉੱਠ ਜਾਣਾ, ਠੀਕ ਠਾਕ ਆ ਬਿਲਕੁਲ ਇਹ।
ਮੈਂ ਆਪਣੇ ਆਪ ਖੜਾ ਹੋ ਜਾਊਂ।
ਉੱਠ ਤਾਂ ਉੱਠ ਜਾਣ।
ਇਹ ਆਜ ਦੀ ਦੁਕਾਨਦਾਰੀ ਜੇ, ਫੁੱਦੂ ਬਣਾਉਣ ਡਿਆ ਦੁਨੀਆ ਨੂੰ ਓਏ। ਪੰਦਰਾਂ ਸਾਲ ਹੋ ਗਏ, ਪੰਦਰਾਂ।